ਮੈਂ ਚਾਰ ਮਹੀਨੇ ਕਹਿੰਦੇ ਪਹਿਲਾਂ ਗਿਆ, ਜੇ ਚਾਰ ਮਹੀਨੇ ਪਹਿਲਾਂ ਕੋਈ ਇਸ ਤਰ੍ਹਾਂ ਦਾ ਇਨਸੀਡੈਂਟ ਹੋਇਆ ਹੋਵੇ ਨਾ, ਤੇ ਮੈਂ ਸਭ ਕੁਝ ਹੀ ਛੱਡ ਦਾਂਗਾ ਜੇ ਸੱਚਾ ਹੋਵੇ ਤਾਂ। ਝੂਠ ਬੋਲੀ ਜਾਂਦੇ ਆ ਔਰ ਬੋਲੀ ਜਾਣ ਦਿਓ, ਮੈਂ ਉਹਨਾਂ ਨੂੰ ਕੋਈ ਜਵਾਬ ਨਹੀਂ। ਇਹ ਹੁਕਮਨਾਮੇ ਹੁਣ ਹੁਣ ਵੀ ਬਦਲ ਸਕਦੇ ਆ, ਜਥੇਦਾਰ ਬਦਲ ਕੇ ਨਵੇਂ ਜਥੇਦਾਰ ਲਾ ਕੇ ਦੋ ਤਰੀਕ ਦਾ ਹੁਕਮਨਾਮਾ ਬਦਲ ਸਕਦੇ ਆ, ਕੋਈ ਵੱਡੀ ਗੱਲ ਥੋੜੀ ਹੈ।
ਜਿਹੜਾ ਉੱਨੀ ਸੌ ਨੜਿਨਵੇਂ ਦਾ ਹੁਕਮਨਾਮਾ ਬਦਲਿਆ, ਜਿਹੜਾ ਇਹਨਾਂ ਨੇ ਮਤਾ ਬਦਲਿਆ ਜੀ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਸਿੰਘ ਸਾਹਿਬ, akali dal ਦਾ ਪ੍ਰਧਾਨ ਬਣਾਉਣ ਦੀਆਂ ਚਰਚਾਵਾਂ ਚੱਲਦੀਆਂ ਪਈਆਂ।
ਦੇਖੋ ਜੀ, ਮੈਂ ਲੈਕਚਰ ਦੇ ਵਿੱਚ ਵੀ ਕਹਿ ਦਿੱਤਾ ਕਿ ਜਿਹੜਾ ਉੱਨੀ ਸੌ ਨੜਿਨਵੇਂ ਦੇ ਵਿੱਚ ਮਤਾ ਰਿਲੀਜ਼ ਹੋਇਆ ਧਰਮ ਪ੍ਰਚਾਰ ਕਮੇਟੀ ਦਾ, ਉਹਨੇ ਹਰ ਸਿੱਖ ਦੇ ਹਿਰਦੇ ਨੂੰ ਇੱਕ ਸਕੂਨ ਦਿੱਤਾ ਵੀ ਯਾਰ ਸਾਡੇ ਏਡੇ ਦਾਨੇ ਸਿਆਣੇ ਮੈਂਬਰ ਸੀ ਸ਼੍ਰੋਮਣੀ ਕਮੇਟੀ ਦੇ, ਜਿਨ੍ਹਾਂ ਨੇ ਇੰਨਾ ਸੋਹਣਾ ਜਿਹੜਾ ਮਤਾ ਪਾਇਆ, ਲੇਕਿਨ ਥੋੜੇ ਸਮੇਂ ਬਾਅਦ ਹੀ ਜਿਹੜਾ ਉਹ ਖੰਡਨ ਆ ਗਿਆ ਕਿ ਨਹੀਂ ਜੀ, ਇਹ ਤਾਂ ਰੱਦ ਕਰ ਦਿੱਤਾ ਜੀ, ਮਤਲਬ ਵਧੀਆ ਚੀਜ਼ ਨੂੰ ਰੱਦ ਕਰ ਦਿੱਤਾ।
ਸਿੰਘ ਸਿੰਘ ਸਾਹਿਬ, ਇੱਕ ਚਰਚਾ ਚੱਲ ਰਹੀ ਹੈ ਕਿ ਤੁਹਾਨੂੰ akali dal ਦਾ ਪ੍ਰਧਾਨ ਬਣਾ ਕੇ।
ਉਹ ਨਹੀਂ ਨਹੀਂ ਜੀ, ਅਸੀਂ ਤਾਂ ਸੇਵਾਦਾਰ ਬਣ ਜਾਈਏ ਨਾ, ਸੇਵਾ ਕਰ ਲਈਏ ਕੌਮ ਦੀ, ਇਹੀ ਬਹੁਤ ਹੈ। ਆਪ ਹੈਰਾਨ ਹੈ ਜੀ, ਮੈਂ ਅੱਗੇ ਕਿਹਾ ਸੀ ਪਿੰਡ ਦੇ ਵਿੱਚ ਤੀਹ ਵੋਟਾਂ ਪਈਆਂ, ਕਹਿੰਦੇ ਜੀ ਇਸ ਪੰਜ ਸੌ ਬੰਦਾ ਇੱਥੇ ਭਰਤੀ ਕਰ ਲਿਆ। ਉਹ ਜਿਹੜੇ ਪਿੰਡ ਚੋਂ ਤੀਹ ਵੋਟਾਂ ਪਈਆਂ, ਉੱਥੇ ਪੰਜ ਸੌ ਬੰਦੇ ਦੀ ਭਰਤੀ ਕਿਵੇਂ ਹੋ ਗਈ ਹੈ? ਬੜੀ ਹੈਰਾਨੀ ਵਾਲੀ ਗੱਲ। ਖੁਸ਼ੀ ਹੋ ਰਹੀ ਹੈ, ਜੇ ਤੇਤੀ ਲੱਖ ਭਰਤੀ ਹੋਈ ਹੁੰਦੀ ਤੇ ਅਠਾਰਾਂ ਲੱਖ ਵੋਟ ਪਈ ਹੈ, ਵਿਧਾਨ ਉਹਦੇ ਅਸੈਂਬਲੀ ਦੇ ਵਿੱਚ ਇੱਕ ਸੀਟ ਆਈ ਹੈ, ਜੇ ਤੇ ਛੱਤੀ ਲੱਖ ਹੁੰਦੀ ਤਾਂ ਦੋ ਆਉਣੀਆਂ ਚਾਹੀਦੀਆਂ ਸੀ। ਮੈਂ ਚਾਰ ਮਹੀਨੇ ਕਹਿੰਦੇ ਪਹਿਲਾਂ ਗਿਆ, ਜੇ ਚਾਰ ਮਹੀਨੇ ਪਹਿਲਾਂ ਕੋਈ ਇਸ ਤਰ੍ਹਾਂ ਦਾ ਇਨਸੀਡੈਂਟ ਹੋਇਆ ਹੋਵੇ ਨਾ, ਤੇ ਮੈਂ ਸਭ ਕੁਝ ਹੀ ਛੱਡ ਦਾਂਗਾ ਜੇ ਸੱਚਾ ਹੋਵੇ ਤਾਂ। ਝੂਠ ਬੋਲੀ ਜਾਂਦੇ ਆ ਔਰ ਬੋਲੀ ਜਾਣ ਦਿਓ, ਮੈਂ ਉਹਨਾਂ ਨੂੰ ਕੋਈ ਜਵਾਬ ਨਹੀਂ।
ਸਿੰਘ
ਇਹ ਹੁਕਮਨਾਮੇ ਹੁਣ ਹੁਣ ਵੀ ਬਦਲ ਸਕਦੇ ਆ, ਜਥੇਦਾਰ ਬਦਲ ਕੇ ਨਵੇਂ ਜਥੇਦਾਰ ਲਾ ਕੇ ਦੋ ਤਰੀਕ ਦਾ ਹੁਕਮਨਾਮਾ ਬਦਲ ਸਕਦੇ ਆ, ਕੋਈ ਵੱਡੀ ਗੱਲ ਥੋੜੀ ਹੈ।
ਜਿਹੜਾ ਉੱਨੀ ਸੌ ਨੜਿਨਵੇਂ ਦਾ ਹੁਕਮਨਾਮਾ ਬਦਲਿਆ, ਜਿਹੜਾ ਇਹਨਾਂ ਨੇ ਮਤਾ ਬਦਲਿਆ ਜੀ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਸਿੰਘ ਸਾਹਿਬ, akali dal ਦਾ ਪ੍ਰਧਾਨ ਬਣਾਉਣ ਦੀਆਂ ਚਰਚਾਵਾਂ ਚੱਲਦੀਆਂ ਪਈਆਂ।
ਦੇਖੋ ਜੀ, ਮੈਂ ਲੈਕਚਰ ਦੇ ਵਿੱਚ ਵੀ ਕਹਿ ਦਿੱਤਾ ਕਿ ਜਿਹੜਾ ਉੱਨੀ ਸੌ ਨੜਿਨਵੇਂ ਦੇ ਵਿੱਚ ਮਤਾ ਰਿਲੀਜ਼ ਹੋਇਆ ਧਰਮ ਪ੍ਰਚਾਰ ਕਮੇਟੀ ਦਾ, ਉਹਨੇ ਹਰ ਸਿੱਖ ਦੇ ਹਿਰਦੇ ਨੂੰ ਇੱਕ ਸਕੂਨ ਦਿੱਤਾ ਵੀ ਯਾਰ ਸਾਡੇ ਏਡੇ ਦਾਨੇ ਸਿਆਣੇ ਮੈਂਬਰ ਸੀ ਸ਼੍ਰੋਮਣੀ ਕਮੇਟੀ ਦੇ, ਜਿਨ੍ਹਾਂ ਨੇ ਇੰਨਾ ਸੋਹਣਾ ਜਿਹੜਾ ਮਤਾ ਪਾਇਆ, ਲੇਕਿਨ ਥੋੜੇ ਸਮੇਂ ਬਾਅਦ ਹੀ ਜਿਹੜਾ ਉਹ ਖੰਡਨ ਆ ਗਿਆ ਕਿ ਨਹੀਂ ਜੀ, ਇਹ ਤਾਂ ਰੱਦ ਕਰ ਦਿੱਤਾ ਜੀ, ਮਤਲਬ ਵਧੀਆ ਚੀਜ਼ ਨੂੰ ਰੱਦ ਕਰ ਦਿੱਤਾ।
ਸਿੰਘ ਸਿੰਘ ਸਾਹਿਬ, ਇੱਕ ਚਰਚਾ ਚੱਲ ਰਹੀ ਹੈ ਕਿ ਤੁਹਾਨੂੰ akali dal ਦਾ ਪ੍ਰਧਾਨ ਬਣਾ ਕੇ।
ਉਹ ਨਹੀਂ ਨਹੀਂ ਜੀ, ਅਸੀਂ ਤਾਂ ਸੇਵਾਦਾਰ ਬਣ ਜਾਈਏ ਨਾ, ਸੇਵਾ ਕਰ ਲਈਏ ਕੌਮ ਦੀ, ਇਹੀ ਬਹੁਤ ਹੈ। ਆਪ ਹੈਰਾਨ ਹੈ ਜੀ, ਮੈਂ ਅੱਗੇ ਕਿਹਾ ਸੀ ਪਿੰਡ ਦੇ ਵਿੱਚ ਤੀਹ ਵੋਟਾਂ ਪਈਆਂ, ਕਹਿੰਦੇ ਜੀ ਇਸ ਪੰਜ ਸੌ ਬੰਦਾ ਇੱਥੇ ਭਰਤੀ ਕਰ ਲਿਆ। ਉਹ ਜਿਹੜੇ ਪਿੰਡ ਚੋਂ ਤੀਹ ਵੋਟਾਂ ਪਈਆਂ, ਉੱਥੇ ਪੰਜ ਸੌ ਬੰਦੇ ਦੀ ਭਰਤੀ ਕਿਵੇਂ ਹੋ ਗਈ ਹੈ? ਬੜੀ ਹੈਰਾਨੀ ਵਾਲੀ ਗੱਲ। ਖੁਸ਼ੀ ਹੋ ਰਹੀ ਹੈ, ਜੇ ਤੇਤੀ ਲੱਖ ਭਰਤੀ ਹੋਈ ਹੁੰਦੀ ਤੇ ਅਠਾਰਾਂ ਲੱਖ ਵੋਟ ਪਈ ਹੈ, ਵਿਧਾਨ ਉਹਦੇ ਅਸੈਂਬਲੀ ਦੇ ਵਿੱਚ ਇੱਕ ਸੀਟ ਆਈ ਹੈ, ਜੇ ਤੇ ਛੱਤੀ ਲੱਖ ਹੁੰਦੀ ਤਾਂ ਦੋ ਆਉਣੀਆਂ ਚਾਹੀਦੀਆਂ ਸੀ।